ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅਸੀਂ ਕੱਲ੍ਹ ਵਾਲੀ ਕਹਾਣੀ ਦਾ ਪਾਰਟ 2 ਤੁਹਾਨੂੰ ਸੁਣਾਉਂਦੇ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਕੱਲ੍ਹ ਵਾਲੀ ਕਹਾਣੀ ਦਾ ਪਾਰਟ 2। ਉਸ ਤੋਂ ਬਾਅਦ ਜਦੋਂ ਉਹ ਰਸਤੇ ਵਿੱਚ ਮਹਾਤਮਾ ਦੇ ਕੋਲੋਂ ਲੰਘਦੇ ਹੋਏ ਉਸਨੇ ਆਵਾਜ਼ ਮਾਰ ਕੇ ਕਿਹਾ, "ਓਏ ਝੂਠੇ ਧੋਖੇਬਾਜ਼ ਸਾਧੂ, ਮੈਂ ਤੇਰੀ ਭਵਿੱਖਬਾਣੀ ਤੇ ਵਿਸ਼ਵਾਸ ਕਰਕੇ ਅੱਜ ਵੱਡਾ ਧੋਖਾ ਖਾਧਾ। ਮੈਂ ਤੇਰੇ ਤੇ ਵਿਸ਼ਵਾਸ ਨਾ ਕਰਕੇ ਪਹਿਲਾਂ ਤੋਂ ਹੀ ਮਨ ਲਗਾ ਕੇ ਯੁੱਧ ਕਰਦਾ ਤਾਂ ਇਸ ਸਮੇਂ ਮੇਰੀ ਅਜਿਹੀ ਬੁਰੀ ਹਾਲਤ ਨਾ ਹੁੰਦੀ।" ਇਹ ਕਹਿੰਦਾ ਹੋਇਆ ਉਹ ਆਪਣੀ ਰਾਜਧਾਨੀ ਵੱਲ ਭੱਜ ਗਿਆ। ਮਹਾਤਮਾ ਨੂੰ ਇੰਦਰ ਦੀ ਭਵਿੱਖਬਾਣੀ ਝੂਠੀ ਹੁੰਦੀ ਦੇਖ ਕੇ ਬੜੀ ਹੈਰਾਨੀ ਹੋਈ। ਰਾਤ ਨੂੰ ਉਹਨਾਂ ਨੇ ਇੰਦਰ ਨੂੰ ਦੁਬਾਰਾ ਆਉਣ ਦੀ ਬੇਨਤੀ ਕੀਤੀ ਅਤੇ ਇੰਦਰ ਦੇਵ ਪ੍ਰਗਟ ਹੋ ਗਏ। ਉਹਨਾਂ ਨੇ ਇੰਦਰ ਦੇਵ ਨੂੰ ਪੁੱਛਿਆ, "ਦੇਵ, ਤੁਸੀਂ ਤਾਂ ਕਿਹਾ ਸੀ ਕਿ ਦੇਵਤਾ ਕਲਿੰਗਰਾਜ ਦੇ ਪੱਖ ਵਿੱਚ ਹੈ, ਇਸ ਲਈ ਉਹ ਜੇਤੂ ਹੋਵੇਗਾ, ਪਰ ਇੱਥੇ ਤਾਂ ਉਲਟਾ ਹੀ ਹੋਇਆ। ਅਸ਼ਕਰਾਜ ਕਿਉਂ ਅਤੇ ਕਿਵੇਂ ਜਿੱਤ ਗਿਆ?" ਇੰਦਰ ਨੇ ਕਿਹਾ, "ਤਪਸਵੀ, ਦੇਵਤਾ ਤਾਂ ਮਰਦਾਂ ਦੀ ਸਹਾਇਤਾ ਕਰਦੇ ਨੇ। ਇਸ ਯੁੱਧ ਵਿੱਚ ਅਸਕਰਾਜ ਨੇ ਜਿਵੇਂ ਸਹਿਜਤਾ, ਸਾਹਸ, ਉਤਸ਼ਾਹ ਅਤੇ ਮਰਦਾਨਗੀ ਭਰੀ ਤਾਕਤ ਦਿਖਾਈ, ਇਸ ਨਾਲ ਦੇਵਤਾ ਉਹਨਾਂ ਦੇ ਵੱਲ ਹੋ ਗਏ। ਜਿਸ ਸਮੇਂ ਭਵਿੱਖਬਾਣੀ ਕੀਤੀ ਗਈ ਸੀ, ਉਸ ਸਮੇਂ ਪੂਰਾ ਵਿਸ਼ਵਾਸ ਸੀ ਕਿ ਕਲਿੰਗਰਾਜ ਯੁੱਧ ਵਿੱਚ ਪਹਿਲੇ ਵਾਂਗੂ ਹੀ ਮਰਦਾਨਗੀ ਦਿਖਾਏਗਾ, ਪਰ ਆਪਣੀ ਜਿੱਤ ਯਕੀਨੀ ਸਮਝ ਕੇ ਉਹ ਬੇਫਿਕਰ ਹੋ ਕੇ ਬੈਠ ਗਿਆ, ਜਦਕਿ ਅਸਕਰਾਜ ਨੇ ਯੁੱਧ ਵਿੱਚ ਦੁੱਗਣੀ ਮਰਦਾਨਗੀ ਦਿਖਾਈ। ਦੇਵਤਾ ਲੋਕ ਸ਼ੁਰੂ ਵਿੱਚ ਹੀ ਉਹਨਾਂ ਦੀ ਜਿੱਤ ਨਹੀਂ ਚਾਹੁੰਦੇ, ਪਰ ਬਾਅਦ ਵਿੱਚ ਉਹਨਾਂ ਦੀ ਮਰਦਾਨਗੀ ਭਰਿਆ ਯੁੱਧ ਦੇਖ ਕੇ ਉਹ ਹੈਰਾਨ ਰਹਿ ਗਏ। ਉਹਨਾਂ ਨੇ ਅਜਿਹੇ ਪੁਰਖ ਦਾ ਨੁਕਸਾਨ ਕਰਨ ਦਾ ਵਿਚਾਰ ਤਿਆਗ ਦਿੱਤਾ ਅਤੇ ਉਸ ਦਾ ਯਤਨ ਸਫਲ ਹੋ ਗਿਆ।" ਇੰਦਰ ਇਹ ਕਹਿ ਕੇ ਚਲੇ ਗਏ। ਅਸਕਰਾਜ ਜੇਤੂ ਹੋਣ ਤੋਂ ਬਾਅਦ ਖੁਸ਼ੀਆਂ ਮਨਾਉਂਦਾ ਹੋਇਆ ਮਹਿਲ ਵੱਲ ਚੱਲ ਪਿਆ। ਨੰਦੀ ਸੈਨ ਦੇ ਕਹਿਣ ਤੇ ਉਸਨੇ ਦੂਜੇ ਦਿਨ ਕਲਿੰਗਰਾਜ ਨੂੰ ਇਹ ਸੰਦੇਸ਼ ਭੇਜਿਆ ਕਿ ਮੈਂ ਤੁਹਾਡੀਆਂ ਪੁੱਤਰੀਆਂ ਨਾਲ ਵਿਆਹ ਕਰ ਰਿਹਾ ਹਾਂ। ਉਸ ਦੇ ਲਈ ਜਲਦੀ ਸਨਮਾਨ ਪੂਰਵਕ ਕੰਨਿਆਦਾਨ ਭੇਜੋ, ਨਹੀਂ ਤਾਂ ਮੈਂ ਸੈਨਾ ਸਮੇਤ ਉਹਨਾਂ ਨੂੰ ਆਪ ਲੈਣ ਆਵਾਂਗਾ। ਕਲਿੰਗਰਾਜ ਦੀ ਹੁਣ ਸ਼ਕਤੀ ਖਤਮ ਹੋ ਚੁੱਕੀ ਸੀ। ਉਸ ਵਿੱਚ ਅਸਕਰਾਜ ਦੀ ਹੀ ਕਿਸੇ ਗੱਲ ਨੂੰ ਠੁਕਰਾਉਣ ਦੀ ਹਿੰਮਤ ਨਹੀਂ ਸੀ। ਅਸਕਰਾਜ ਨੂੰ ਸੰਤੁਸ਼ਟ ਕਰਨ ਦੇ ਲਈ ਉਸਨੇ ਦਹੇਜ ਦੇ ਰੂਪ ਵਿੱਚ ਕਾਫੀ ਧਨ ਦਿੱਤਾ। ਭਵਿੱਖ ਵਿੱਚ ਉਸਨੇ ਫਿਰ ਕਦੀ ਕਿਸੇ ਨਾਲ ਝਗੜਾ ਮੁੱਲ ਲੈਣ ਦੀ ਹਿੰਮਤ ਨਹੀਂ ਦਿਖਾਈ। ਕਿਸੇ ਨੇ ਸੱਚ ਕਿਹਾ ਹੈ ਕਿ ਜੋ ਆਪਣੀਆਂ ਸਫਲਤਾਵਾਂ ਦੇ ਨਸ਼ੇ ਵਿੱਚ ਚੂਰ ਹੋ ਕੇ ਇਸ ਸਫਲਤਾ ਨੂੰ ਕਾਇਮ ਰੱਖਣ ਲਈ ਮਿਹਨਤ ਕਰਨਾ ਛੱਡ ਦਿੰਦੇ ਨੇ, ਉਸ ਦਾ ਹੰਕਾਰ ਕਲਿੰਗਰਾਜ ਦੀ ਤਰ੍ਹਾਂ ਚੂਰ-ਚੂਰ ਹੋ ਜਾਂਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਜ਼ਰੂਰ ਆਵਾਂਗੇ। ਤੇ ਆਓ ਜੀ, ਇੱਕ ਕਹਾਣੀ ਤੁਹਾਨੂੰ ਹੋਰ ਸੁਣਾਉਂਦੇ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ।
ਬਿਲਾਸਪੁਰ ਨਾਂ ਦੇ ਪਿੰਡ ਵਿੱਚ ਭੋਲੀ ਅਤੇ ਚੰਚਲਾ ਨਾਂ ਦੀਆਂ ਦੋ ਸਹੇਲੀਆਂ ਰਹਿੰਦੀਆਂ ਸੀ। ਦੋਨਾਂ ਵਿੱਚ ਗੂੜ੍ਹਾ ਸਹੇਲਪੁਣਾ ਸੀ, ਪਰ ਜਦ ਉਹਨਾਂ ਦੇ ਪਤੀ ਕੰਮ ਧੰਦੇ 'ਤੇ ਚਲੇ ਜਾਂਦੇ ਤਾਂ ਦੋਨੋਂ ਸਹੇਲੀਆਂ ਆਪਣੇ-ਆਪਣੇ ਘਰ ਦੇ ਵਿਹੜੇ ਵਿੱਚ ਆ ਕੇ ਬੈਠ ਜਾਂਦੀਆਂ ਅਤੇ ਇੱਕ ਦੂਜੇ ਨਾਲ ਸੁੱਖ-ਦੁੱਖ ਦੀਆਂ ਗੱਲਾਂ ਕਰਦੀਆਂ ਸਨ। ਉਹ ਦੋਨਾਂ ਵਿੱਚ ਇੰਨਾ ਜ਼ਿਆਦਾ ਪਿਆਰ ਸੀ ਕਿ ਉਹਨਾਂ ਨੇ ਆਪਣੇ-ਆਪਣੇ ਵਿਹੜਿਆਂ ਨੂੰ ਦੋ ਹਿੱਸਿਆਂ ਵਿੱਚ ਵੰਡਣ ਵਾਲੀ ਕੰਧ ਵੀ ਤੋੜ ਦਿੱਤੀ ਸੀ। ਵਿਹੜਿਆਂ ਨੂੰ ਦੋ ਹਿੱਸਿਆਂ ਵਿੱਚ ਵੰਡਣ ਵਾਲੀ ਕੰਧ ਟੁੱਟਣ ਤੋਂ ਬਾਅਦ ਉਹ ਇਕੱਠੇ ਉੱਠਣਾ ਬੈਠਣਾ, ਇਕੱਠੇ ਖਾਣਾ ਪੀਣਾ, ਇੱਥੋਂ ਤੱਕ ਕਿ ਕੱਪੜੇ ਗਹਿਣੇ ਵੀ ਇੱਕ ਦੂਜੇ ਦੇ ਪਸੰਦ ਕਰਕੇ ਪਹਿਨਦੀਆਂ ਸਨ। ਗਰਜ਼ ਇਹ ਕਿ ਬਾਕੀ ਪਿੰਡ ਅਤੇ ਪਿੰਡ ਦੀਆਂ ਔਰਤਾਂ ਨਾਲ ਤਾਂ ਜਿਵੇਂ ਉਹਨਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ ਸੀ। ਉਹਨਾਂ ਨੇ ਤਾਂ ਇੰਨਾ ਸਹੇਲਪੁਣਾ ਦੇਖ ਕੇ ਪਿੰਡ ਦੀਆਂ ਕੁਝ ਔਰਤਾਂ ਅੰਦਰ ਹੀ ਅੰਦਰ ਸੜਦੀਆਂ ਵੀ ਸਨ ਅਤੇ ਇਸ ਤਾਕ ਵਿੱਚ ਉਹ ਸੋਚਦੀਆਂ ਰਹਿੰਦੀਆਂ ਸਨ ਕਿ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਵਿੱਚ ਫੁੱਟ ਪੈ ਜਾਵੇ। ਪਰ ਪਰਮਾਤਮਾ ਦੀ ਅਜਿਹੀ ਕਿਰਪਾ ਸੀ ਕਿ ਕੋਈ ਵੀ ਔਰਤ ਅੱਜ ਤੱਕ ਉਹਨਾਂ ਵਿੱਚ ਫੁੱਟ ਪਾਉਣ ਵਿੱਚ ਸਫਲ ਨਹੀਂ ਸੀ ਹੋ ਸਕੀ। ਪਿੰਡ ਦੇ ਵੱਡੇ ਬਜ਼ੁਰਗ ਕਹਿੰਦੇ ਸਨ, ਭਰਾਵੋ, ਪਿਆਰ ਹੋਵੇ ਤਾਂ ਭੋਲੀ ਅਤੇ ਚੰਚਲਾ ਜਿਹਾ। ਦੋਨਾਂ ਜੋ ਜਿਸਮ ਅਤੇ ਇੱਕ ਜਾਨ ਨੇ। ਸਕੀਆਂ ਭੈਣਾਂ ਤੋਂ ਵੀ ਵੱਧ ਕੇ ਉਹਨਾਂ ਵਿੱਚ ਪਿਆਰ ਸੀ। ਦੋਨਾਂ ਆਪਣੀ ਦੁਨੀਆ ਵਿੱਚ ਮਸਤ ਰਹਿੰਦੀਆਂ ਸਨ। ਕੋਈ ਵੀ ਉਹਨਾਂ ਦਾ ਭੇਦ ਨਹੀਂ ਪਾ ਸਕਦਾ ਸੀ। ਉਹਨਾਂ ਦੋਨਾਂ ਦੀ ਤੀਬਰ ਇੱਛਾ ਸੀ ਕਿ ਈਸ਼ਵਰ ਉਹਨਾਂ ਦੀ ਗੋਦ ਭਰ ਦੇਵੇ ਅਤੇ ਉਹਨਾਂ ਦੇ ਇੱਕ ਇੱਕ ਨੰਨਾ ਮੁੰਨਾ ਖਿਡੌਣਾ ਆ ਜਾਵੇ। ਇਸ ਲਈ ਦੋਨੋਂ ਪਰਮਾਤਮਾ ਕੋਲੇ ਹਮੇਸ਼ਾ ਪ੍ਰਾਰਥਨਾ ਕਰਦੀਆਂ ਰਹਿੰਦੀਆਂ ਸਨ। ਔਲਾਦ ਦੀ ਚਾਹ ਤਾਂ ਹਰ ਔਰਤ ਵਿੱਚ ਹੁੰਦੀ ਹੈ। ਹਰ ਔਰਤ ਚਾਹੁੰਦੀ ਹੈ ਕਿ ਉਹ ਸਮੇਂ ਸਿਰ ਮਾਂ ਬਣ ਕੇ ਔਰਤ ਹੋਣ ਦਾ ਮਾਣ ਅਤੇ ਪੂਰਨਤਾ ਹਾਸਲ ਕਰੇ। ਇਸ ਦੁਨੀਆ ਵਿੱਚ ਕੌਣ ਔਰਤ ਬਾਂਝ ਕਹਾਉਣਾ ਪਸੰਦ ਕਰੇਗੀ? ਇੱਕ ਵਾਰ ਪਿੰਡ ਵਾਲਿਆਂ ਨੇ ਦੇਖਿਆ ਕਿ ਭੋਲੀ ਅਤੇ ਚੰਚਲਾ ਦੇ ਵਿੱਚ ਇੱਕ ਬੱਚਾ ਆ ਗਿਆ। ਬੱਚਾ ਕਿਸ ਦਾ, ਇਹ ਕਿਸੇ ਨੂੰ ਪਤਾ ਨਹੀਂ ਸੀ। ਪਿੰਡ ਵਾਲਿਆਂ ਨੇ ਦੋਨਾਂ ਵਿੱਚੋਂ ਕਿਸੇ ਨੂੰ ਗਰਭ ਅਵਸਥਾ ਦੌਰਾਨ ਨਹੀਂ ਸੀ ਦੇਖਿਆ। ਮਾਂ ਬਣਨ ਦੇ ਭੇਤ ਨੂੰ ਵੀ ਦੋਨਾਂ ਔਰਤਾਂ ਨੇ ਪੂਰੇ ਪਿੰਡ ਤੋਂ ਛੁਪਾ ਕੇ ਰੱਖਿਆ ਸੀ। ਉਹ ਦੋਨੋਂ ਬੱਚੇ ਦਾ ਤਨ ਮਨ ਨਾਲ ਬਰਾਬਰ ਪਾਲਣ ਪੋਸ਼ਣ ਕਰਦੀਆਂ ਸਨ। ਪਿੰਡ ਦੀਆਂ ਕੁਝ ਔਰਤਾਂ ਨੇ ਪੁੱਛਿਆ ਵੀ ਇਹ ਬੱਚਾ ਕਿਸ ਦਾ ਹੈ, ਪਰ ਦੋਨੋਂ ਮੁਸਕਰਾ ਪੈਂਦੀਆਂ ਸਨ। ਪਿੰਡ ਵਾਲੇ ਬੱਚੇ ਨੂੰ ਕਦੀ ਭੋਲੀ ਦੇ ਕੋਲ ਦੇਖਦੇ, ਕਦੀ ਚੰਚਲਾ ਦੇ ਕੋਲ। ਚੰਚਲਾ ਉਸ ਨੂੰ ਨਹਾਉਂਦੀ ਸਮਾਰਦੀ ਤਾਂ ਭੋਲੀ ਲੋਰੀਆਂ ਦੇ ਕੇ ਸੁਲਾ ਰਹੀ ਹੁੰਦੀ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਰਿਹਾ, ਬੱਚਾ ਵੀ ਵੱਡਾ ਹੋਣ ਲੱਗਾ। ਜਦ ਪਿੰਡ ਵਾਲਿਆਂ ਨੂੰ ਬੱਚੇ ਦੀ ਅਸਲੀ ਮਾਂ ਦਾ ਪਤਾ ਨਹੀਂ ਚੱਲਿਆ ਤਾਂ ਹੌਲੀ-ਹੌਲੀ ਬੱਚੇ ਦੀ ਅਸਲੀ ਮਾਂ ਦੇ ਵਿਸ਼ੇ ਵਿੱਚ ਜਾਣਨ ਲਈ ਉਹਨਾਂ ਦੀ ਉਤਸੁਕਤਾ ਖਤਮ ਹੋ ਗਈ। ਪਰ ਕਹਿੰਦੇ ਨੇ ਕਿ ਸਮਾਂ ਬਦਲਦੇ ਦੇਰ ਨਹੀਂ ਲੱਗਦੀ। ਕਿਸ ਦੇ ਮਨ ਵਿੱਚ ਕਦੋਂ ਅਤੇ ਕਿਹੋ ਜਿਹਾ ਵਿਚਾਰ ਆ ਜਾਵੇ, ਇਹ ਕੋਈ ਨਹੀਂ ਜਾਣਦਾ। ਇੱਕ ਦਿਨ ਲੋਕਾਂ ਨੇ ਭੋਲੀ ਅਤੇ ਚੰਚਲਾ ਨੂੰ ਲੜਦੇ ਦੇਖਿਆ ਤਾਂ ਪੂਰੇ ਪਿੰਡ 'ਚ ਹੈਰਾਨੀ ਦਾ ਕੋਈ ਟਿਕਾਣਾ ਨਹੀਂ ਰਿਹਾ। ਸਮੇਂ ਦੇ ਨਾਲ-ਨਾਲ ਉਥਲ-ਪੁਥਲ ਹੋਏ ਵਿਚਾਰਾਂ ਨੇ ਉਹਨਾਂ ਦੋਨਾਂ ਸਹੇਲੀਆਂ ਦੇ ਵਿੱਚ ਸਵਾਰਥ ਦੇ ਬੀਜ ਬੋ ਦਿੱਤੇ, ਜਿਸ ਕਾਰਨ ਉਹਨਾਂ ਵਿੱਚ ਆਪਸੀ ਮਨਮੁਟਾਵ ਹੋ ਗਿਆ। ਪਿੰਡ ਵਾਲਿਆਂ ਨੇ ਜਦ ਇਸ ਝਗੜੇ ਦਾ ਮਸਲਾ ਸਾਹਮਣੇ ਆਇਆ ਤਾਂ ਪਤਾ ਚੱਲਿਆ ਕਿ ਦੋਨੋਂ ਹੀ ਬੱਚੇ ਨੂੰ ਲੈ ਕੇ ਝਗੜ ਰਹੀਆਂ ਸਨ। ਭੋਲੀ ਕਹਿੰਦੀ ਕਿ ਬੱਚਾ ਉਸ ਦਾ ਹੈ, ਚੰਚਲਾ ਕਹਿੰਦੀ ਉਸ ਬੱਚੇ ਨੂੰ ਪਾਲਣ ਪੋਸ਼ਣ ਤੋਂ ਇਨਕਾਰ ਕਰ ਰਹੀ ਹੈ ਅਤੇ ਚੰਚਲਾ ਕਹਿੰਦੀ ਕਿ ਇਹ ਬੱਚਾ ਉਸ ਦਾ ਹੈ। ਇਸੇ ਗੱਲ ਨੂੰ ਲੈ ਕੇ ਉਹਨਾਂ ਦੋਨਾਂ ਵਿੱਚ ਨਫ਼ਰਤ ਦੀ ਕੰਧ ਖੜ੍ਹੀ ਹੋ ਗਈ। ਪਿੰਡ ਦੀ ਪੰਚਾਇਤ ਵੀ ਉਹਨਾਂ ਦਾ ਫੈਸਲਾ ਨਾ ਕਰ ਸਕੀ, ਕਿਉਂਕਿ ਇਸ ਗੱਲ ਦਾ ਕਿਸੇ ਨੂੰ ਕੁਝ ਵੀ ਨਹੀਂ ਸੀ ਪਤਾ।
ਤੇ ਨਾ ਹੀ ਇਸ ਗੱਲ ਦਾ ਉਹਨਾਂ ਕੋਲੇ ਕੋਈ ਪ੍ਰਤੱਖ ਗਵਾਹ ਸੀ ਕਿ ਅਸਲ ਵਿੱਚ ਉਸ ਬੱਚੇ ਨੂੰ ਜਨਮ ਕਿਸ ਨੇ ਦਿੱਤਾ ਹੈ, ਕੌਣ ਹੈ ਉਸ ਦੀ ਅਸਲੀ ਮਾਂ। ਉਸ ਸਮੇਂ ਤਾਂ ਝਗੜੇ ਨੇ ਹੋਰ ਵੀ ਭਿਆਨਕ ਰੂਪ ਅਖਤਿਆਰ ਕਰ ਲਿਆ, ਜਦੋਂ ਉਹਨਾਂ ਦੋਵਾਂ ਨੇ ਪੰਚਾਇਤ ਵਿੱਚ ਹੀ ਮਾਰ-ਕੁੱਟ ਕਰਨੀ ਸ਼ੁਰੂ ਕਰ ਦਿੱਤੀ। ਦੋਨੋਂ ਔਰਤਾਂ ਪਿੰਡ ਦੇ ਮੁਖੀਆ ਦੇ ਸਾਹਮਣੇ ਚੀਕ-ਚੀਕ ਕੇ ਕਹਿ ਰਹੀਆਂ ਸਨ, ਇਹ ਮੇਰਾ ਪੁੱਤਰ ਹੈ, ਮੈਂ ਇਸ ਨੂੰ 9 ਮਹੀਨੇ ਢਿੱਡ ਵਿੱਚ ਰੱਖਿਆ ਹੈ ਤੇ ਮੈਂ ਹੀ ਜਨਮ ਦਿੱਤਾ ਹੈ। ਦੇਖ ਭੋਲੀ, ਝੂਠ ਨਾ ਬੋਲ, ਇਹ ਬੱਚਾ ਮੇਰਾ ਹੈ, ਮੈਂ ਇਸ ਨੂੰ ਜਨਮ ਦਿੱਤਾ। ਅੱਜ ਤੱਕ ਤੇਰੇ ਕੋਈ ਔਲਾਦ ਨਹੀਂ ਸੀ, ਇਸ ਲਈ ਤੇਰੇ ਮਨ ਵਿੱਚ ਪਾਪ ਆ ਗਿਆ ਕਿ ਕਿਤੇ ਲੋਕ ਤੈਨੂੰ ਬਾਂਝ ਨਾ ਕਹਿਣ ਲੱਗ ਪੈਣ। ਬਾਂਝ ਤਾਂ ਤੂੰ ਹੈ ਜੋ ਮੇਰੇ ਲਾਲ ਤੇ ਆਪਣਾ ਹੱਕ ਜਮਾ ਰਹੀ ਹੈ। ਪਾਪੀ ਔਰਤ, ਮੈਂ ਤਾਂ ਇਹ ਸੋਚ ਕੇ ਪਿੰਡ ਵਾਲਿਆਂ ਦੇ ਸਾਹਮਣੇ ਭੇਦ ਨਹੀਂ ਸੀ ਖੋਲ੍ਹਿਆ ਕਿ ਕਿਤੇ ਲੋਕ ਤੈਨੂੰ ਬਾਂਝ ਨਾ ਸਮਝ ਬੈਠਣ ਕਿ ਇਹ ਬੱਚਾ ਮੇਰਾ ਏ। ਮੈਂ ਤਾਂ ਇਹੀ ਸੋਚਦੀ ਹਾਂ ਕਿ ਜਲਦੀ ਹੀ ਭਗਵਾਨ ਤੇਰੀ ਗੋਦ ਵੀ ਭਰ ਦੇਵੇਗਾ, ਪਰ ਤੂੰ ਤਾਂ ਬਾਂਝ ਹੈ ਜੋ ਮੇਰੇ ਬੱਚੇ ਨੂੰ ਹਥਿਆ ਕੇ ਆਪਣਾ ਘਰ ਰੋਸ਼ਨ ਕਰਨਾ ਚਾਹੁੰਦੀ ਹੈ। ਓਏ ਸੁਣੋ ਸੁਣੋ, ਪਿੰਡ ਦੇ ਮੁਖੀਆ ਨੇ ਕਿਹਾ, ਇਸ ਤਰ੍ਹਾਂ ਸ਼ੋਰ ਕਰਨ ਨਾਲ ਕੁਝ ਨਹੀਂ ਹੋਵੇਗਾ। ਪਹਿਲਾਂ ਇਹ ਦੱਸੋ ਕਿ ਤੁਹਾਡੇ ਦੋਨਾਂ ਵਿੱਚ ਇਹ ਵਿਵਾਦ ਕਿਵੇਂ ਪੈਦਾ ਹੋਇਆ? ਬੱਚੇ ਨੂੰ ਤਾਂ ਤੁਸੀਂ ਦੋਨੋਂ ਬਰਾਬਰ ਪਿਆਰ ਕਰ ਰਹੀਆਂ ਸਨ। ਮੈਂ ਦੱਸਦੀ ਹਾਂ ਮੁਖੀਆ ਜੀ, ਚੰਚਲਾ ਬੋਲੀ। ਪੂਰਾ ਪਿੰਡ ਜਾਣਦਾ ਹੈ ਕਿ ਸਾਡੇ ਦੋਨਾਂ ਦਾ ਵਿਆਹ ਕੁਝ ਹੀ ਦਿਨਾਂ ਦੇ ਫਰਕ ਨਾਲ ਹੋਇਆ ਸੀ ਅਤੇ ਸਾਰਾ ਪਿੰਡ ਇਹ ਵੀ ਜਾਣਨਾ ਚਾਹੁੰਦਾ ਹੈ ਕਿ ਵਿਆਹ ਦੇ ਕਈ ਸਾਲਾਂ ਬਾਅਦ ਸਾਡੇ ਕੋਈ ਮਾਂ ਨਹੀਂ ਬਣ ਸਕੀ। ਉਸ ਸਮੇਂ ਅਸੀਂ ਆਪਸ ਵਿੱਚ ਇੱਕ ਦੂਜੇ ਦਾ ਸੁੱਖ-ਦੁੱਖ ਵੰਡਾਉਂਦੀਆਂ ਰਹਿੰਦੀਆਂ ਸਨ। ਪਿੰਡ ਦੀਆਂ ਔਰਤਾਂ ਨਾਲ ਵੀ ਅਸੀਂ ਇਸ ਲਈ ਜ਼ਿਆਦਾ ਨਹੀਂ ਮਿਲਦੀਆਂ-ਜੁਲਦੀਆਂ ਸੀ ਕਿ ਕਿਤੇ ਕੋਈ ਉਹਨਾਂ ਨੂੰ ਬਾਂਝ ਸਮਝ ਕੇ ਸਾਡੇ ਨਾਲ ਨਫ਼ਰਤ ਹੀ ਨਾ ਕਰਨ ਲੱਗ ਜਾਵੇ, ਸਾਨੂੰ ਦੁਨੀਆ ਦੇ ਤਾਨੇ ਨਾ ਸੁਣਨੇ ਪੈਣ। ਕਿਉਂ ਨੀ ਭੋਲੀ, ਇਹ ਸੱਚ ਹੈ ਨਾ? ਹੁਣ ਪਰਵਾਹ ਨਾ ਕਰ, ਚੰਚਲਾ ਨੇ ਉਸ ਦੀ ਗੱਲ ਕੱਟਦੇ ਹੋਏ ਕਿਹਾ। ਮੇਰੀ ਗੱਲ ਪੂਰੀ ਹੋਣ ਤੇ ਮੁਖੀਆ ਜੀ ਦੇ ਸਾਹਮਣੇ, ਪਰ ਹੁਣ ਤੂੰ ਝੂਠ ਬੋਲੇਂਗੀ। ਨੀ ਜਦ ਤੂੰ ਹੁਣ ਤੱਕ ਝੂਠ ਨਹੀਂ ਬੋਲੀ ਤਾਂ ਹੁਣ ਕੀ ਝੂਠ ਬੋਲਾਂਗੀ ਭੋਲੀ। ਇਸ ਤੋਂ ਪਹਿਲਾਂ ਕਿ ਉਹਨਾਂ ਦੋਨਾਂ ਵਿੱਚ ਫਿਰ ਤੋਂ ਝਗੜਾ ਸ਼ੁਰੂ ਹੁੰਦਾ ਤਾਂ ਮੁਖੀਆ ਜੀ ਨੇ ਕਿਹਾ, ਤੂੰ ਚੁੱਪ ਰਹਿ, ਇਸ ਨੂੰ ਆਪਣੀ ਗੱਲ ਪੂਰੀ ਕਰ ਲੈਣ ਦੇ। ਤਾਂ ਚੰਚਲਾ, ਅੱਗੇ ਦੱਸ ਕੀ ਹੋਇਆ? ਹੋਣਾ ਕੀ ਹੈ ਮੁਖੀਆ ਜੀ, ਜਦ ਇੱਕ ਦਿਨ ਭਗਵਾਨ ਨੇ ਮੇਰੀ ਸੁਣ ਲਈ, ਮੇਰਾ ਪੈਰ ਭਾਰੀ ਹੋ ਗਿਆ। ਮੈਂ ਇਹ ਖੁਸ਼ਖਬਰੀ ਭੋਲੀ ਨੂੰ ਦਿੱਤੀ ਤਾਂ ਉਹ ਖੁਸ਼ ਹੋ ਜਾਣ ਦੀ ਬਜਾਏ ਉਦਾਸ ਹੋ ਗਈ। ਜਦ ਮੈਂ ਇਸ ਤੋਂ ਇਸ ਦੀ ਉਦਾਸੀ ਦਾ ਕਾਰਨ ਪੁੱਛਿਆ ਤਾਂ ਇਸ ਨੇ ਕਿਹਾ, ਭੈਣ ਚੰਚਲਾ, ਸਾਡਾ ਵਿਆਹ ਇੱਕੋ ਸਮੇਂ ਹੋਇਆ, ਭਗਵਾਨ ਨੇ ਤੇਰੀ ਗੋਦ ਭਰ ਦਿੱਤੀ, ਪਰ ਮੈਂ ਨਾ ਜਾਣੇ ਕਦੋਂ ਮਾਂ ਬਣਾਂਗੀ ਅਤੇ ਪਤਾ ਨਹੀਂ ਕਦ ਬਣਾਂਗੀ ਜਾਂ ਨਹੀਂ। ਪਿੰਡ ਦੀਆਂ ਔਰਤਾਂ ਤਾਂ ਮੇਰੇ ਬਣਦੇ ਹੀ ਮੈਨੂੰ ਬਾਂਝ ਕਹਿ ਕਹਿ ਕੇ ਮੇਰਾ ਜਿਊਣਾ ਹਰਾਮ ਕਰ ਦੇਣਗੀਆਂ। ਤੂੰ ਅਜਿਹਾ ਕਿਉਂ ਸੋਚਦੀ ਐਂ? ਭਗਵਾਨ ਨੇ ਚਾਹਿਆ ਤਾਂ ਤੇਰੀ ਗੋਦ ਵੀ ਜਲਦੀ ਹੀ ਭਰ ਜਾਵੇਗੀ। ਫਿਰ ਵੀ ਮੈਂ ਅਜਿਹਾ ਕੰਮ ਕਰਦੀ ਹਾਂ ਕਿ ਮੈਂ ਆਪਣੇ ਪੈਰ ਭਾਰੀ ਹੋਣ ਦਾ ਕਿਸੇ ਨੂੰ ਭੇਦ ਨਹੀਂ ਦੱਸਾਂਗੀ। ਜੇਕਰ ਬੱਚਾ ਮੇਰਾ ਹੋਣ ਤੱਕ ਵੀ ਤੇਰੇ ਪੈਰ ਭਾਰੀ ਨਾ ਹੋਏ ਤਾਂ ਅਸੀਂ ਦੋਨੋਂ ਭੈਣਾਂ ਉਸ ਬੱਚੇ ਨੂੰ ਮਾਂ ਬਣ ਕੇ ਪਾਲਾਂਗੀਆਂ। ਅਜਿਹਾ ਕੀ ਹੋਇਆ, ਮੇਰਾ ਬੱਚਾ ਹੋ ਗਿਆ, ਇਸ ਲਈ ਗੋਦ ਨਹੀਂ ਭਰੀ ਤਾਂ ਅਸੀਂ ਦੋਨੋਂ ਹੀ ਬੱਚੇ ਦਾ ਲਾਲਨ ਪਾਲਣ ਕਰਨ ਲੱਗੀਆਂ। ਇਹ ਤਾਂ ਸਭ ਹੋਇਆ, ਪਰ ਝਗੜੇ ਦਾ ਕਾਰਨ ਕੀ ਸੀ? ਝਗੜਾ ਤਾਂ ਸ਼ੁਰੂ ਹੋਇਆ ਸੀ ਮੁਖੀਆ ਜੀ, ਜਦ ਇਸ ਬੱਚੇ ਨੂੰ ਕਿਹਾ ਕਿ ਉਹਨੂੰ ਕਿ ਉਹ ਮੈਨੂੰ ਮਾਸੀ ਕਹਿ ਕੇ ਬੁਲਾਏ। ਹੁਣ ਤੁਸੀਂ ਹੀ ਦੱਸੋ ਮੁਖੀਆ ਜੀ, ਕੀ ਇਹ ਸੁਣ ਕੇ ਮੇਰੇ ਸੀਨੇ 'ਤੇ ਸੱਪ ਨਹੀਂ ਲੇਟਣਗੇ? ਭਲਾ ਕਿਹੜੀ ਮਾਂ ਅਜਿਹੀ ਹੋਵੇਗੀ ਜੋ ਆਪਣੇ ਹੀ ਬੱਚੇ ਦੇ ਮੂੰਹ ਤੋਂ ਮਾਂ ਦੀ ਬਜਾਏ ਮਾਸੀ ਸੁਣਨਾ ਚਾਹੇਗੀ? ਬਸ ਇਹੀ ਗੱਲ ਸੁਣ ਕੇ ਮੇਰੇ ਮਨ ਵਿੱਚ ਸ਼ੱਕ ਪੈਦਾ ਹੋ ਗਿਆ ਕਿ ਇਹ ਮੇਰੇ ਬੱਚੇ ਤੋਂ ਮੇਤੋਂ ਖੋਹਣਾ ਚਾਹੁੰਦੀ ਹੈ। ਇਹ ਝੂਠ ਬੋਲ ਰਹੀ ਹੈ ਮੁਖੀਆ ਜੀ, ਇਹ ਬੱਚਾ ਮੇਰਾ ਹੈ, ਭੋਲੀ ਨੇ ਚੀਕ ਕੇ ਕਿਹਾ। ਮੈਂ ਹਾਂ ਇਸ ਬੱਚੇ ਦੀ ਅਸਲੀ ਮਾਂ। ਇਹੀ ਬੱਚੇ ਦੇ ਮੂੰਹ ਤੋਂ ਮੈਨੂੰ ਮਾਸੀ ਕਹਾ ਕੇ ਮੇਰੇ ਬੱਚੇ ਨੂੰ ਮੇਰੇ ਤੋਂ ਖੋਹਣਾ ਚਾਹੁੰਦੀ ਹੈ। ਮੈਂ ਹੀ ਇਸ ਨੂੰ ਕਿਹਾ ਸੀ ਕਿ ਜਦ ਤੱਕ ਤੇਰੇ ਬੱਚਾ ਨਹੀਂ ਹੁੰਦਾ, ਮੇਰੇ ਪੁੱਤਰ ਨੂੰ ਆਪਣਾ ਪੁੱਤਰ ਸਮਝ। ਮੈਂ ਕੀ ਜਾਣਦੀ ਸੀ ਕਿ ਮੇਰੇ ਇਸ ਉਪਕਾਰ ਦਾ ਇਹ ਕਿਵੇਂ ਬਦਲਾ ਦੇਵੇਗੀ। ਕਹਿ ਕੇ ਭੋਲੀ ਪੱਲੂ ਨਾਲ ਮੂੰਹ ਢੱਕ ਕੇ ਧਾਹਾਂ ਮਾਰ ਕੇ ਰੋਣ ਲੱਗੀ। ਇਹ ਝੂਠੀ ਹੈ ਮੁਖੀਆ ਜੀ, ਇਹ ਝੂਠੀ ਹੈ, ਮੇਰੇ ਲਾਲ ਨੂੰ ਮੇਰੇ ਤੋਂ ਖੋਹਣਾ ਚਾਹੁੰਦੀ ਹੈ। ਮੁਖੀਆ ਜੀ ਨੂੰ ਦੋਨਾਂ ਹੀ ਔਰਤਾਂ ਦਾ ਰੋਣਾ ਧੋਣਾ ਸੱਚਾ ਜਾਪ ਰਿਹਾ ਸੀ। ਇਸ ਲਈ ਉਹ ਸਮਝ ਨਹੀਂ ਪਾ ਰਹੇ ਸਨ ਕਿ ਫੈਸਲਾ ਕਿਸ ਦੇ ਹੱਕ ਵਿੱਚ ਕਰਨ। ਨਾ ਹੀ ਉਹ ਇਹ ਸਿੱਧ ਕਰ ਪਾ ਰਹੇ ਸਨ ਕਿ ਬੱਚੇ ਦੀ ਅਸਲੀ ਮਾਂ ਕੌਣ ਹੈ। ਦੇਖੋ, ਅੰਤ ਵਿੱਚ ਆਪਣੇ ਆਪ ਬਾਕੀ ਪੰਚਾਂ ਨਾਲ ਵਿਚਾਰ ਵਟਾਂਦਰਾ ਕਰਨ ਤੇ ਮੁਖੀਆ ਜੀ ਬੋਲੇ, ਇਹ ਮਾਮਲਾ ਬੜਾ ਪੇਚੀਦਾ ਹੈ, ਜੋ ਇਸ ਤਰ੍ਹਾਂ ਨਹੀਂ ਸੁਲਝ ਸਕਦਾ। ਇਹ ਤਾਂ ਸੱਚ ਹੈ ਕਿ ਤੁਹਾਡੇ ਦੋਨਾਂ ਵਿੱਚ ਇੱਕ ਔਰਤ ਝੂਠੀ ਹੈ, ਜੋ ਬੱਚੇ ਤੇ ਆਪਣਾ ਨਾਜਾਇਜ਼ ਹੱਕ ਜਤਾ ਰਹੀ ਹੈ। ਇਹ ਇੱਕ ਮਹਾਂਪਾਪ ਹੀ ਹੈ, ਬਲਕਿ ਇਹ ਬਹੁਤ ਵੱਡਾ ਜੁਰਮ ਵੀ ਹੈ, ਜਿਸ ਦੇ ਬਦਲੇ ਸਖਤ ਸਜ਼ਾ ਵੀ ਦਿੱਤੀ ਜਾ ਸਕਦੀ ਹੈ। ਇਸ ਲਈ ਅਸੀਂ ਇਹੀ ਫੈਸਲਾ ਕੀਤਾ ਹੈ ਕਿ ਇਸ ਮਸਲੇ ਨੂੰ ਅਸੀਂ ਰਾਜ ਦਰਬਾਰ ਵਿੱਚ ਲੈ ਕੇ ਜਾਵਾਂਗੇ। ਪਰ ਇਸ ਤੋਂ ਪਹਿਲਾਂ ਤੁਹਾਨੂੰ ਇੱਕ ਮੌਕਾ ਹੋਰ ਦਿੰਦੇ ਹਾਂ। ਜਿਹੜੀ ਵੀ ਔਰਤ ਬੱਚੇ ਤੇ ਆਪਣਾ ਝੂਠਾ ਹੱਕ ਜਮਾ ਰਹੀ ਹੈ, ਉਹ ਪਿੱਛੇ ਹਟ ਜਾਵੇ, ਆਪਣੀ ਗਲਤੀ ਮੰਨ ਲਵੇ। ਅਸੀਂ ਵਾਅਦਾ ਕਰਦੇ ਹਾਂ ਕਿ ਉਸ ਨੂੰ ਕਿਸੇ ਤਰ੍ਹਾਂ ਦੀ ਸਜ਼ਾ ਨਹੀਂ ਦੇਵਾਂਗੇ। ਪਰ ਜੇਕਰ ਮਾਮਲਾ ਰਾਜ ਦਰਬਾਰ ਤੱਕ ਪਹੁੰਚ ਗਿਆ ਤਾਂ ਮਹਾਰਾਜ ਫੈਸਲਾ ਹੀ ਕਰਨਗੇ। ਫਿਰ ਝੂਠੀ ਔਰਤ ਨੂੰ ਸਜ਼ਾ ਜ਼ਰੂਰ ਭੁਗਤਣੀ ਪਵੇਗੀ। ਬੋਲੋ, ਤੁਹਾਡੇ ਵਿੱਚੋਂ ਕਿਹੜੀ ਝੂਠ ਬੋਲ ਰਹੀ ਹੈ? ਨਹੀਂ ਨਹੀਂ ਮੁਖੀਆ ਜੀ, ਤੜਫ ਕੇ ਭੋਲੀ ਬੋਲੀ, ਮੈਂ ਪਰਮਾਤਮਾ ਦੀ ਸਹੁੰ ਖਾ ਕੇ ਕਹਿੰਦੀ ਹਾਂ, ਮੈਂ ਅਸਲੀ ਬੱਚੇ ਦੀ ਮਾਂ ਹਾਂ। ਮੈਂ ਤਾਂ ਉਸ ਨਾਲ ਭਲਾਈ ਕੀਤੀ ਸੀ, ਮੈਨੂੰ ਕੀ ਪਤਾ ਸੀ ਭਲਾਈ ਦਾ ਬਦਲਾ ਇਹ ਮੈਨੂੰ ਬੁਰਾਈ ਨਾਲ ਦੇਵੇਗੀ। ਤੂੰ ਕੀ ਕਹਿ ਰਹੀ ਹੈ ਚੰਚਲਾ? ਮੁਖੀਆ ਨੇ ਪੁੱਛਿਆ। ਮੈਂ ਤਾਂ ਜੋ ਕਹਿਣਾ ਸੀ ਕਹਿ ਚੁੱਕੀ ਹਾਂ ਮੁਖੀਆ ਜੀ, ਇਹ ਬੱਚਾ ਮੇਰਾ ਹੈ, ਮੈਂ ਹਾਂ ਇਸ ਦੀ ਅਸਲੀ ਮਾਂ। ਇਸ ਦੇ ਮਗਰਮੱਛ ਵਾਲੇ ਹੰਝੂ ਦੇਖ ਕੇ ਹੋਰ ਸੱਚਾਈ ਥੋੜ੍ਹਾ ਬਦਲ ਜਾਵੇਗੀ। ਠੀਕ ਹੈ, ਪੰਚਾਇਤ ਦਾ ਫੈਸਲਾ, ਇਹ ਮਾਮਲਾ ਰਾਜ ਦਰਬਾਰ ਵਿੱਚ ਹੀ ਜਾਵੇਗਾ, ਮੁਖੀਆ ਜੀ ਨੇ ਕਿਹਾ। ਜਦ ਤੱਕ ਇਹ ਨਿਰਣਾ ਨਹੀਂ ਹੋ ਜਾਂਦਾ ਕਿ ਇਹ ਬੱਚਾ ਕਿਸ ਦਾ ਹੈ, ਤਾਂ ਪੰਚਾਇਤ ਇਸ ਬੱਚੇ ਦੀ ਦੇਖਭਾਲ ਕਰੇਗੀ। ਠੀਕ ਹੈ, ਮਨਜ਼ੂਰ ਹੈ ਮੈਨੂੰ, ਚੰਚਲਾ ਨੇ ਕਿਹਾ। ਨਹੀਂ ਨਹੀਂ ਮੁਖੀਆ ਜੀ, ਇਹ ਅਨਿਆਂ ਹੈ। ਰਾਤ ਭਰ ਮੇਰਾ ਬੱਚਾ ਬਿਨਾਂ ਕਿਵੇਂ ਰਹੇਗਾ? ਤੂੰ ਕਿਸੇ ਦੀ ਚਿੰਤਾ ਨਾ ਕਰ ਭੋਲੀ, ਮੁਖੀਆ ਜੀ ਨੇ ਕਿਹਾ। ਸਾਡੀ ਪਤਨੀ ਤੁਹਾਡੇ ਇਸ ਬੱਚੇ ਦੀ ਦੇਖਭਾਲ ਕਰੇਗੀ ਤੇ ਇਸ ਨੂੰ ਕਿਸੇ ਤਰ੍ਹਾਂ ਦੀ ਤਕਲੀਫ ਨਹੀਂ ਹੋਣ ਦਿੱਤੀ ਜਾਵੇਗੀ। ਮੁਖੀਆ ਜੀ ਇਸ ਤਰ੍ਹਾਂ ਰੋ ਰੋ ਕੇ ਪੰਚਾਇਤ ਦੀ ਹਮਦਰਦੀ ਹਾਸਲ ਕਰਨਾ ਚਾਹੁੰਦੀ ਹੈ। ਇਹ ਢੋਂਗੀ ਹੈ, ਚੰਚਲਾ ਨੇ ਕਿਹਾ। ਜੇਕਰ ਤੁਸੀਂ ਇਸ ਕਹਾਣੀ ਦਾ ਪਾਰਟ 2 ਸੁਣਨਾ ਚਾਹੁੰਦੇ ਹੋ ਤਾਂ ਕਹਾਣੀ ਦਾ ਅਗਲਾ ਪਾਰਟ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਵਿੱਚ ਸੁਣਾਵਾਂਗੇ। ਸਾਡੇ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਜੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਅਗਲੀ ਕਹਾਣੀ ਵਿੱਚ ਮਿਲਦੇ ਹਾਂ ਜੀ, ਜਾਣਦੇ ਹਾਂ ਬੱਚੇ ਦੀ ਅਸਲੀ ਮਾਂ ਕੌਣ ਸੀ।